ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵੱਲੋਂ ਅੱਜ ਪਹਿਲੀ building ਜੋ ਸਮਾਈਲ ਸੈਂਟਰ ਵਾਲੀ, ਉਹਦੇ ਤੇ ਐਕਸ਼ਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉਸ building ਦਾ ਨਕਸ਼ਾ ਜੋ ਪਾਸ ਸੀ, ਉਸ ਦੇ ਵਿੱਚ ਵਾਇਓਲੇਸ਼ਨ ਸੀ ਤੇ ਉਸ ਨੂੰ ਅੰਡਰਟੇਕਿੰਗ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਿੰਨੇ ਵੀ ਵਾਇਓਲੇਸ਼ਨ ਹੋਵੇਗੀ, ਉਹਨਾਂ ਨੂੰ ਉਹਨਾਂ ਦੀ building ਨੂੰ ਢਾਹ ਦਿੱਤਾ ਜਾਵੇਗਾ। ਉੱਥੇ ਹੀ ਇੰਨਾ ਹੀ ਨਹੀਂ, ਬਲਕਿ ਇਹ ਵੀ ਦੱਸਿਆ ਗਿਆ ਹੈ ਕਿ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ ਦੀ building ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਵਧੇਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ 23 ਬਿਲਡਿੰਗਾਂ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਦੋ ਬਿਲਡਿੰਗਾਂ ਤੇ ਹੋ ਚੁੱਕੀ ਹੈ ਕਾਰਵਾਈ ਤੇ ਬਾਕੀਆਂ ਦੀ ਕਾਰਵਾਈ ਸੋਮਵਾਰ ਤੋਂ ਲਗਾਤਾਰ ਕੀਤੀ ਜਾਵੇਗੀ, ਜਦੋਂ ਤੱਕ ਇਹ ਪੂਰੀ ਕਾਰਵਾਈ ਖਤਮ ਨਹੀਂ ਹੁੰਦੀ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਜਿੰਨੀਆਂ ਵੀ ਸੀਬੀਓ ਸਾਹਿਬ ਵੱਲੋਂ 23 ਬਿਲਡਿੰਗਾਂ ਦੀ ਕਿਹਾ ਗਿਆ ਸੀ, ਉਹਨਾਂ ਤੇ ਕਾਰਵਾਈ ਅੱਜ ਸ਼ੁਰੂ ਕਰਤੀ ਹੈ। ਦੋ ਬਿਲਡਿੰਗਾਂ ਤੇ ਹੋ ਗਈ ਹੈ, ਬਾਕੀ ਜਿਹੜੀਆਂ 21 ਰਹਿੰਦੀਆਂ ਨੇ, ਉਹ ਸੋਮਵਾਰ ਤੋਂ ਸ਼ੁਰੂ ਕਰਕੇ ਜਿੱਦਣ ਤੱਕ ਨਹੀਂ ਮੁੱਕਦੀਆਂ, ਉਦੋਂ ਤੱਕ ਲਗਾਤਾਰ ਕਾਰਵਾਈ ਜਾਰੀ ਰਹੇਗੀ। ਹਾਲ ਬਾਜ਼ਾਰ, ਮਜੀਠਾ ਰੋਡ, ਸਰਕਲ ਰੋਡ, ਬਟਾਲਾ ਰੋਡ, ਸ਼ੇਰਾਂ ਵਾਲਾ ਗੇਟ, ਇਸ ਤਰ੍ਹਾਂ ਇਹ ਜਿਹੜੀਆਂ ਵੀ ਬਿਲਡਿੰਗਾਂ ਆਉਣਗੀਆਂ, ਉਹ ਸਾਰੀਆਂ ਤੋੜੀਆਂ ਜਾਣਗੀਆਂ। ਅਸੀਂ 50 ਦੀ ਲਿਸਟ ਦੇ ਦਿੱਤੀ ਹੈ। ਥੋੜ੍ਹੇ ਦਿਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਕੁਝ ਬਾਕੀ ਇਲਾਕਿਆਂ ਦੇ ਵਿੱਚ ਵੀ ਨਾਲ ਜਾਣਾ ਪੈਂਦਾ, ਉਹਦੇ ਕਰਕੇ ਥੋੜ੍ਹੇ ਕੰਮ ਨੂੰ ਪੂਰੀ ਤਰ੍ਹਾਂ ਗਤੀ ਨਹੀਂ ਦਿੱਤੀ ਜਾ ਸਕਦੀ। ਬਾਕੀ ਸਾਰਾ ਕੰਮ ਆਪਾਂ ਨੇਪਰੇ ਚਾੜਾਂਗੇ।
ਹਰਜਿੰਦਰ ਸਿੰਘ, ATP, municipal corporation Amritsar. ਅੱਜ ਮਾਨਯੋਗ ਡੀਸੀ ਸਾਹਿਬ, ਮਾਨਯੋਗ ਜੁਆਇੰਟ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਡੈਮੋਲੀਸ਼ਨ ਟੀਮ ਨੇ ਪਹਿਲਾਂ building ਜਿਹੜੀ ਸਮਾਈਲ ਸੈਂਟਰ ਵਾਲੀ, ਉਹਦੇ ਤੇ ਐਕਸ਼ਨ ਕੀਤਾ। ਉਹ building ਦਾ ਕਮਰਸ਼ੀਅਲ ਨਕਸ਼ਾ ਪਾਸ ਸੀ, ਲੇਕਿਨ ਵਾਇਲੇਸ਼ਨ ਸੀ। ਉਹ ਵਾਇਲੇਸ਼ਨ ਨੂੰ ਰਿਮੂਵ ਕੀਤਾ ਔਰ ਉਹਨਾਂ ਕੋਲੋਂ ਅੰਡਰਟੇਕਿੰਗ ਲਈ ਆ ਵੀ ਬਾਕੀ ਜਿਹੜੀ ਆ building ਜਿੰਨੀ ਵਾਇਲੇਸ਼ਨ ਰਹੀ, ਆਪਣੇ ਪੱਧਰ ਤੇ ਢਾਹ ਲਈ ਜਾਵੇਗੀ। ਉਸ ਤੋਂ ਬਾਅਦ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ building ਨੂੰ ਸੀਲ ਕੀਤਾ ਗਿਆ। ਹੁਣ ਮਜੀਠਾ ਰੋਡ ਤੇ ਡਾਕਟਰ ਮੰਜੂ ਗੁਪਤਾ ਜੀ ਦੀ building ਹੈ, ਉਹਦੇ ਤੇ ਆਏ ਆ, ਉਹਦੇ ਤੇ ਐਕਸ਼ਨ ਕੀਤਾ ਔਰ ਉਹਨਾਂ ਨੇ ਆਪਣੀ building ਦਾ ਰਿਹਾਇਸ਼ੀ ਨਕਸ਼ਾ ਜਿਹੜਾ ਵਾ ਉਹ ਅਪਲਾਈ ਕਰਕੇ ਪਾਸ ਕਰਾਇਆ ਸੀ, ਲੇਕਿਨ ਦੇਖਣ ਤੇ ਉਹ building ਕਮਰਸ਼ੀਅਲ ਲੁੱਕ ਸੀ, ਕਮਰਸ਼ੀਅਲ ਐਕਟੀਵਿਟੀ ਲਈ ਵਰਤੀ ਜਾ ਰਹੀ ਸੀ। ਡਾਕਟਰ ਰਾਜਕੁਮਾਰ ਜੀ ਦੀਆਂ ਕਹਿਣ ਅਨੁਸਾਰ, ਐਫੀਡੇਵਿਟ ਦੇਣ ਦੇ ਅਨੁਸਾਰ ਉਹਨਾਂ ਨੇ ਦੱਸਿਆ ਜੀ ਇਹੀ ਆਪਣੀ building ਦਾ ਕਮਰਸ਼ੀਅਲ ਨਕਸ਼ਾ ਜਿਹੜਾ ਵਾ ਅਪਲਾਈ ਕੀਤਾ ਔਰ ਕਮਰਸ਼ੀਅਲ ਨਕਸ਼ਾ ਪਾਸ ਹੋਣ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਹੈ ਜਾਂ building ਬਣਾਉਣ ਦੀ ਕਾਰਵਾਈ ਉਹ ਕੀਤੀ ਜਾਏਗੀ। ਮੈਂ ਪਬਲਿਕ ਨੂੰ ਅਪੀਲ ਕਰਦਾ ਸਾਰਿਆਂ ਨੂੰ ਵੀ ਕੋਈ ਵੀ ਕੰਮ ਆ, ਨਕਸ਼ਾ ਪਾਸ ਕਰਾ ਕੇ ਕੀਤਾ ਜਾਵੇ। ਨਕਸ਼ਾ ਪਾਸ ਨਾ ਕਰਾਉਣ ਤੋਂ ਦੀ ਸੂਰਤ ਵਿੱਚ building ਡਿਪਾਰਟਮੈਂਟ ਵੱਲੋਂ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ ਔਰ ਇਸ ਤਰ੍ਹਾਂ ਹੀ ਜਿਹੜੀ ਆ ਡੈਮੋਲੀਸ਼ਨ ਜਾਰੀ ਰਹੇਗੀ। ਅੱਜ ਸਾਰੇ ਏਟੀਪੀ, building ਇੰਸਪੈਕਟਰ ਸਟਾਫ ਵੱਲੋਂ ਇਹ ਬਿਲਡਿੰਗਾਂ ਤੇ ਐਕਸ਼ਨ ਕੀਤਾ ਗਿਆ। ਅੱਗੋਂ ਇਹ ਬਿਲਡਿੰਗਾਂ ਤੇ ਐਕਸ਼ਨ, ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਐਕਸ਼ਨ ਜਾਰੀ ਰਹੇਗਾ। ਧੰਨਵਾਦ।
ਸਰ, ਬਿਲਡਿੰਗਾਂ ਤੇ ਕੀਤਾ ਗਿਆ ਜੀ?
ਇਹ ਟੋਟਲ 23 ਬਿਲਡਿੰਗਾਂ ਜਿਹੜੀਆਂ ਮਤਲਬ ਕਿ ਆਪਣਾ ਸੀਵੀਓ ਸਾਹਿਬ ਵੱਲੋਂ ਫਾਈਨਲ ਕੀਤੀਆਂ ਗਈਆਂ। ਉਹ 23 ਬਿਲਡਿੰਗਾਂ ਤੇ ਜਿਹੜੀ ਕਾਰਵਾਈ ਹੈ, ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ।